ਹਾਂਜੀ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਜੀ ਅੱਜ ਵਾਲੇ ਬਲੌਗ 'ਚ। ਇੱਕ ਤਾਂ ਆਪਾਂ ਬੂਟੇ ਲੈ ਕੇ ਆਵਾਂਗੇ ਤੇ ਅੱਜ ਇੱਕ ਦੋ ਯਾਰਾਂ ਦੋਸਤਾਂ ਨੂੰ ਮਿਲਾਂਗੇ। ਹਾਂਜੀ, ਕਿਵੇਂ ਹੋ? ਆਪਾਂ ਆਏ ਸੀ ਤਲਵੰਡੀ ਸਾਬੋ, ਨਾਲ ਟਿੰਕੂ ਤੇ ਸੇਵਕ, ਤੇ ਅਸੀਂ ਸੋਚ ਰਹੇ ਸੀ ਖਾਣ ਦੀ ਸਕੀਮ ਵੀ ਕੀ ਖਾਇਆ ਜਾਵੇ। ਕੀ ਖਾਓਗੇ ਸੇਠ ਜੀ ਤੁਸੀਂ?
ਖਾਣ ਨੂੰ ਤਾਂ ਯਾਰ ਕੋਈ ਮਿੱਠਾ ਜਿਹਾ ਖਾਣ ਨੂੰ ਜੀ ਕਰੀ ਜਾਂਦਾ ਅੱਜ ਤਾਂ।
ਮਿੱਠਾ ਦਾ ਪੇਸਟ ਹੀ ਖਵਾ ਸਕਦੇ ਹਾਂ ਫਿਰ ਹੋਰ ਤੈਨੂੰ।
ਜਿਵੇਂ ਜਲੇਬੀ ਜਲੂਬੀ ਹੋ ਗਈ ਹੈ।
ਖੱਟਾ ਤਾਂ ਨਹੀਂ ਕਰਦਾ?
ਨਾ ਨਾ, ਖਾ ਤਾਂ ਖੱਟਾ ਵੀ ਲਵਾਂਗੇ, ਐ ਤਾਂ ਕੋਈ ਗੱਲ ਨਹੀਂ।
ਠੀਕ ਹੈ।
ਕੁਛ ਮਰਜ਼ੀ ਖਵਾ ਦੇ, ਉਹੀ ਖਾ ਲੂੰਗਾ। ਖੱਟਾ ਖਵਾ ਦੇ, ਸੰਤਰਾ, ਕਿੰਨੂ, ਮੌਸਮੀ ਹੈ, ਨਿੰਬੂ ਨਿਚੋੜ ਕੇ ਵੀ ਪੀ ਲੂੰਗਾ।
ਠੀਕ।
ਇਹ ਤਾਂ ਜਿਹੜਾ ਤੇਰੇ ਮਨ ਚ ਵਹਿਮ ਆ ਉਹ ਦੂਰ ਕਰ ਦੂੰਗਾ, ਕਿ ਨਹੀਂ?
ਸਹੀ ਗੱਲ ਹੈ, ਸਹੀ ਗੱਲ। ਕੋਈ ਗੱਲ ਨਹੀਂ। ਇੱਕ ਟਿੰਕੂ ਨੂੰ ਸੇਠ ਨੂੰ ਜਮਾ ਗੱਡੀ 'ਚ ਮੀਟ ਧਰਨਾ ਨਹੀਂ ਮਿਲਦਾ ਨਾ। ਅੱਜ ਇੱਕ ਆਂਡਾ ਧਰਿਆ ਸੀ ਨਾ, ਖੱਡੀ ਖੜ ਗਈ ਉਹਦੀ।
ਕੱਲ ਕੱਲ ਧਰਿਆ ਸੀਗਾ ਯਾਰ।
ਕੱਲ ਧਰਿਆ ਸੀ?
ਹੋਰ ਗੱਡੀ ਖੜ ਗਈ ਸੀ ਅੱਜ। ਵਹਿਮ ਕਰਦਾ ਮੈਂ ਵਹਿਮ।
ਅੱਜ ਗੱਡੀ ਖੜ ਗਈ ਕਰਦਾ ਮੈਂ ਹੁਣ। ਪਹਿਲਾਂ
ਕੱਲ ਵੀ ਬਸ ਉਹ ਮੱਥਾ ਟੇਕ ਕੇ ਆਉਣਾ ਸੀ ਕਿਤੇ।
ਪਹਿਲਾਂ ਤਾਂ ਬਹੁਤ ਖਾਂਦਾ ਸੀ ਯਾਰ ਤੂੰ।
ਉਹ ਬਲੌਗ 'ਚ ਨਹੀਂ ਇਹੋ ਜਿਹੀਆਂ ਗੱਲਾਂ ਪਾਈ।
ਨਾ ਦੱਸ ਤਾਂ ਦੇ। ਹੁਣ ਇਹ ਤਾਂ ਪੱਕੀ ਪਊ, ਇਹ ਤਾਂ ਪੱਕੀ ਪਊ।
ਆਏ ਹਾਏ, ਹੁਣ ਨਹੀਂ, ਹੁਣ ਤਾਂ 7 ਸਾਲ ਹੋ ਗਏ।
ਆ ਸੱਤ ਦਾ ਕਿੱਥੋਂ ਹੋ ਗਏ?
ਨਾ, 7 ਹੋ ਗਏ ਪੱਕਾ ਜਮਾ।
ਮੈਂ ਨਹੀਂ ਮੰਨਦਾ ਵੀ 7 ਸਾਲ ਹੋਏ।
ਚੱਲ 5 ਤਾਂ ਹੋ ਗਏ ਹੋਣਗੇ।
ਪੰਜ ਹੋ ਗਏ ਹੁਣ ਨਾ।
5 ਤਾਂ ਹੋ ਗਏ, ਵਿਆਹ ਨੂੰ ਹੋ ਗਏ 5 ਤਾਂ, ਵਿਆਹ ਤੋਂ ਪਹਿਲਾਂ ਛੱਡਤੇ ਸੀ।
ਤੂੰ ਮੈਂ ਨੂੰ ਅੱਛਾ ਕੀ।
ਹਾਂ, ਜਵਾਕ ਵੀ ਹੋ ਗਏ ਕੰਜੀ ਦੇ ਦੋ।
ਚਲੋ ਵਧਾਈਆਂ ਫਿਰ ਤੈਨੂੰ।
ਵਧਾਈਆਂ ਬਈ।
ਚਾਰਜ ਵਾਲੀ ਸਕੂਟਰੀ ਲਵਾਂਗੇ ਆਪਾਂ ਸੇਠ ਤੋਂ ਬਈ। ਸੇਠ, ਕੀ ਕੀ ਫਾਇਦੇ ਉਹ ਸਕੂਟਰ, ਕਿਹੜੀ ਕੰਪਨੀ ਦੀ ਆ ਉਹ?
ਉਹਦਾ ਹੀਰੋ ਦੀ ਹੈ, ਫਲੈਸ਼ ਦੀ ਹੈ।
ਫਲੈਸ਼ ਦੀ ਇੱਕ, ਤੇ ਬੈਟਰੀ ਕਿਹੜੀ ਆ ਉਹ ਚ?
ਬੈਟਰੀ ਇਹਦੇ ਚ 3 ਸਾਲ ਦੀ ਗਾਰੰਟੀ ਵਾਲੀ ਸੀਗੀ, ਲਿਥੀਅਮ ਦੀ।
ਲਿਥੀਅਮ ਦੀ। ਤੇ ਤੂੰ ਫਿਰ ਕਿਉਂ ਵੇਚਦਾ ਬਈ ਉਹ?
ਵੇਚਦਾ ਤਾਂ ਹੈ ਨਹੀਂ ਮੈਂ ਵੈਸੇ, ਤੂੰ ਮੈਨੂੰ ਕਹਿਤਾ ਵੀ ਵੇਚ ਦੇ, ਚੱਲ।
ਚੱਲ ਧੰਨਵਾਦ ਤੇਰਾ ਬਹੁਤ ਬਹੁਤ ਬਈ।
ਹਾਂ, ਵੇਚ ਦਿਆਂਗੇ।
ਤੇ ਉਹ ਉਹ ਸਹੀ ਆ, ਉਹ ਤੇਰੇ ਪੈਰ ਪੂਰ ਸਹੀ ਲੱਗਦੇ ਆ ਤੇ
ਵੇਚਣ ਨੂੰ ਮੇਰਾ ਜੀ ਜਾ ਨਹੀਂ ਕਰਦਾ ਉਹਨੂੰ ਯਾਰ। ਹਾਂ, ਉਹ ਸਹੀ ਹੈ ਮੇਰੇ ਹਿਸਾਬ ਸਿਰ ਜੇ ਦੀ ਹੈਗੀ।
ਵੀ ਉਹਦੇ ਪੈਰ ਸਹੀ ਲੱਗਦੇ?
ਹਾਂ, ਮੈਂ ਤਾਂ ਨਹੀਂ ਨਵੀਂ ਲੈਂਦਾ ਯਾਰ, ਉਹ ਮਾੜੀਆਂ ਉੱਚੀਆਂ ਆਉਣ ਲੱਗ ਗਈਆਂ ਹੁਣ ਹੈਂ, ਉਹ ਫਿਰ ਪੈਰਾਂ 'ਚ ਤਾਂ ਠੀਕ ਜਿਹਾ ਨਹੀਂ ਲੱਗਦਾ, ਔਖਾ ਜਿਹਾ ਹੋ ਜਾਂਦਾ ਮਾੜਾ ਜਿਹਾ ਹੈਂ।
ਦੂਜੀਆਂ ਉੱਚੀਆਂ ਨੇ। ਚੱਲ ਕੋਈ ਗੱਲ ਨਹੀਂ।
ਹਾਂ, ਉਹ ਜਮਾ ਫਿੱਟ ਹੈ ਜਮਾ।
ਠੀਕ ਹੈ। ਇੱਕ ਮੱਖੀ ਤੰਗ ਕਰ ਰਹੀ ਹੈ ਸੇਠ ਨੂੰ, ਉਹ ਨਹੀਂ ਮਰ ਰਹੀ।
ਨਹੀਂ, ਇਹਨੂੰ ਤੰਗ ਕਰ ਰਹੀ ਹੈ ਇਹ, ਪੇਸਟੀ ਖਾ ਰਹੀ ਹੈ।
ਇਹਨੂੰ ਤੰਗ ਕਰ ਰਹੀ। ਨਾ ਯਾਰ, ਇਹ ਕੀ ਕਰਦਾ ਤੂੰ? ਤੁਸੀਂ ਖਾਣ ਆਏ ਹੋ ਇੱਥੇ।
ਲੈ ਇਹ ਛੱਡਤਾ, ਇਹਦੇ ਵਾਸਤੇ ਤਾਂ ਸਪੈਸ਼ਲ ਧਰਿਆ ਤੇ ਮੱਖੀ ਵਾਸਤੇ ਵੀ ਤੂੰ ਖਾ ਲੈ ਇੱਥੇ।
ਇਹ ਦਹੀਂ ਹੈ ਬਈ। ਇਹ ਦੇਖੋ ਸੇਠ ਜੀ ਖਾਂਦਾ ਨਾਲ ਕੌਫੀ। ਹੁਣ ਇਹਨੂੰ ਮੈਂ ਕੀ ਸਮਝਾਂ, ਜਾਂ ਤਾਂ ਭਾਈ ਸੇਠ ਦਾ ਮਿਹਦਾ ਹੀ ਬੜਾ ਤਕੜਾ ਤੇ ਜਾਂ ਫਿਰ ਭਾਈ ਬਿਮਾਰ ਹੁੰਦੇ ਨੇ, ਮੋਟਾਪਾ ਵੱਧਦਾ, ਇਹੀ ਕਰਨਾ। ਦੇਖ ਲਓ ਦਹੀਂ ਨਾਲ, ਦਹੀਂ ਨਾਲਾ ਦੇਖ ਲਓ ਬਈ ਯਾਰ, ਕੀ ਯਾਰ।
ਮੈਨੂੰ ਤਾਂ ਹੈ ਹੀ ਨਹੀਂ ਮੋਟਾਪਾ ਹੀ ਨਹੀਂ।
ਬਹੁਤ ਘੈਂਟ ਬਾਗ ਹੈ ਇਧਰਲੇ ਪਾਸੇ, ਬਹੁਤ ਸੋਹਣੇ ਬਾਗ ਨੇ, ਜੰਗਲ ਵਾਂਗੂ ਬਾਗ ਆ ਜਮਾ ਜਮਾ। ਟਿੱਕੂ ਜਮਾ ਜੰਗਲ ਲੱਗਦਾ ਨਾ। ਕਿੰਨਾ ਘੈਂਟ ਆ।
ਹਾਂ, ਇੱਥੇ ਆ ਦੇਖੀ ਆ ਕਿੰਨੇ ਘੈਂਟ ਆ ਪੂਰੀ ਸਿਰਾ ਲੋਕੇਸ਼ਨ ਹੈ ਪੂਰੀ ਟੌਪ।
ਹਾਂ, ਕਿੰਨੇ ਘੈਂਟ ਆ ਇਹਦੇ। ਸਿਰ ਐ ਉੱਤੋਂ ਜਮਾ ਮੀਂਹ ਵਾਲਾ ਮੌਸਮ ਆਇਆ ਪਿਆ। ਤੁਹਾਨੂੰ ਕੀ ਫੀਲ ਹੁੰਦਾ ਇੰਨਾ ਸੋਹਣਾ ਬਾਗ ਦੇਖ ਕੇ, ਇੰਨੀ ਸੋਹਣੀ ਲੋਕੇਸ਼ਨ ਦੇਖ ਕੇ, ਹਰੇ ਬਾਈ ਦੇਖ ਕੇ?
ਇੱਥੇ ਤਾਂ ਬੈਠ ਕੇ ਐਂ ਲੱਗਦਾ ਵੀ ਅੱਧਾ ਘੰਟਾ ਬੈਠ ਕੇ ਰੋਣਾ ਹੀ ਹੋਊਗਾ।
ਰੋਣਾ ਵੀ ਰੋਣਾ ਤੂੰ ਹੋਰ ਕੁਝ ਕਰ।
ਹਾਂ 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 ਨਾ ਨਾ, ਬਸ ਹੁਣ ਚ ਸਵਾਦ ਵਾਲਾ ਆਉਂਦਾ ਇੱਥੇ ਤਾਂ।
ਦੇਖੋ, ਕਹਿੰਦਾ ਰੋਣਾ ਹੋਵੇ ਅੱਧਾ ਘੰਟਾ ਇੱਥੇ ਰੋਣਾ ਹੋਵੇ ਕਹਿੰਦਾ।
ਗੱਲਾਂ 'ਚ।
ਸੇਠ, ਕੀ ਲੈਣ ਆਏ ਹੋ?
ਦੇਖ ਲੈਨੇ, ਜੇ ਕੋਈ ਪਸੰਦ ਆ ਗਿਆ ਲੈ ਲਾਂਗੇ।
ਫੇਰ ਵੀ ਕੋਈ ਤਾਂ ਮਨ ਚ ਹੁੰਦੀ ਹੈ ਪਹਿਲਾਂ ਵੀ ਆਪਾਂ ਆਹ ਚੀਜ਼ ਲੈਣੀ ਆ।
ਮਨ ਚ ਤਾਂ ਕੁਛ ਨਹੀਂ, ਪਰਫਿਊਮ ਦੇਖਦੇ ਆਂ ਜੇ ਕੋਈ ਵਧੀਆ ਜਿਹਾ ਮਿਲ ਗਿਆ।
ਇਹ ਪਰਫਿਊਮ ਹੈ?
ਨਹੀਂ, ਇਹ ਤਾਂ ਨਹੀਂ, ਇਹ ਤਾਂ ਅਮੂਲ ਦਾ ਦੁੱਧ ਹੈ।
ਨਹੀਂ।
ਆਹ ਦੇਖ ਲੈ ਲੈ, ਆਹ ਦੇਖ ਲੈ ਲੈ।
ਦੁੱਧ ਹੈ।
ਲੈਣਾ ਪਰਫਿਊਮ ਆ ਤੇ ਦੇਖਦਾ ਦੁੱਧ ਫਿਰਦਾ।
ਨਹੀਂ ਨਹੀਂ, ਦੇਖਾਂਗੇ, ਉੱਧਰ ਜਾਂਦੇ ਆ, ਆ ਜਾ।
ਇਹ ਪਤਾ ਨਹੀਂ ਲੱਗ ਰਿਹਾ, ਬੌਂਦਲ ਗਿਆ ਸੇਠ ਗਰਮੀ ਨਾਲ।
ਗਰਮੀ ਨਾਲ ਬੌਂਦਲ ਗਿਆ।
ਨਹੀਂ ਨਹੀਂ, ਆਹ ਪਏ ਨੇ, ਮੈਂ ਦੇਖ ਕੇ ਗਿਆ ਪਹਿਲਾਂ।
ਇਹ ਬਈ ਐਂ ਲਾ ਲੂ ਕੇ ਐਂ ਬਾਹਰ ਨਿਕਲ ਜਾਂਦਾ।
ਨਹੀਂ ਨਹੀਂ, ਲਾਉਂਦੇ ਨਹੀਂ, ਬਸ ਐਂ ਖੁਸ਼ਬੂ ਬਥੇਰੀ ਹੈ।
ਇਹ ਬਥੇਰੀ ਹੈ। ਸੇਠ, ਤੁਸੀਂ ਆਪ ਹੀ ਲੈ ਲਓ ਮਾੜਾ ਜਿਹਾ, ਗੋਰੇ ਹੋ ਜਾਓਗੇ ਇੱਕ ਅੱਧਾ ਕੁਛ।
ਨਾ ਨਾ, ਕੀ ਕਰਾਉਣਾ, ਵਿਆਹ ਹੋ ਗਿਆ, ਜਵਾਕ ਹੋ ਗਏ, ਆਪਾਂ ਗੋਰੇ ਹੋ ਕੇ ਕੀ ਕਰਨਾ?
ਫੇਰ ਵੀ
ਨਾ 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 ਨਾ।
ਦੋ ਤਿੰਨ ਸੈੱਲ ਪਾ ਦੇਣੇ ਤੁਹਾਡੇ 'ਚ।
ਕੀ ਕਰਾਉਣਾ ਸੈੱਲਾਂ ਸੁਲਾਂ ਤੋਂ?
ਕਿਉਂ? ਆ ਚੱਕ ਦੇਂਗਾ, ਇੱਕ ਉਂਗਲ ਨਾਲ ਚੱਕ ਦੇਂਗਾ? ਇੱਥੇ ਰੱਖ, ਤਗੜਾ ਪੂਰਾ ਸੇਠ ਤਾਂ। ਮੈਨੂੰ ਸਮਝ ਨਹੀਂ ਆ ਰਹੀ ਤੁਹਾਡੀ ਵੀ ਲੈਣਾ ਕੀ ਹੈ ਤੁਸੀਂ।
ਦੇਖਾ ਤੁਸੀਂ ਕਿਵੇਂ ਲੈਣੇ ਹੁੰਦੇ ਹੋ ਓਏ?
ਹੈਂ?
ਜ਼ਿਮੀਦਾਰ, ਤੁਸੀਂ ਕਿਵੇਂ ਚੀਜ਼ ਲੈਣੇ ਹੁੰਦੇ ਹੋ?
ਜ਼ਿਮੀਦਾਰ ਦੱਸ ਸੇਵਕਾ ਬਈ, ਜ਼ਿਮੀਦਾਰ ਚੀਜ਼ ਕਿਵੇਂ ਲੈਂਦੇ?
ਹਾਂ, ਜਿਵੇਂ ਕੋਈ ਮੰਨ ਲਾ ਉਹ ਲੈਣੀ ਹੈ ਚੀਜ਼, ਹਾਂ ਹਾਂ, ਕੋਈ ਅੰਬ ਲੈਣੇ ਨੇ ਮੰਨ ਲਾ।
ਅਸੀਂ ਨਹੀਂ ਭਾ ਤੋੜ ਤੜਾਉਂਦੇ ਹੁੰਦੇ, ਅਸੀਂ ਤਾਂ ਸਿੱਧੀ ਲਈ ਲੈਣੀ ਜਿਹੜੀ ਚੀਜ਼ ਲੈ ਲੈਣੀ ਹੁੰਦੀ ਹੈ।
ਕਿਵੇਂ ਕਹਿ ਲੈਂਦੇ ਹੋ, ਕਿਵੇਂ ਕਹਿ ਲੈਂਦੇ ਹੋ?
ਬਸ ਪਾ ਦੋ 2 ਕਿਲੋ।
ਕਿਵੇਂ ਕਿਵੇਂ ਕਹਿਣੇ ਨੇ ਸੇਵਕਾ, ਕਿਵੇਂ?
ਨਾ, 2 ਕਿਲੋ ਵੀ ਨਹੀਂ ਕਹਿੰਦੇ।
ਪਾ ਦੋ 2 ਕਿਲੋ।
ਨਾ, 2 ਕਿਲੋ ਨਹੀਂ ਕਹਿੰਦੇ, 200 ਦੇ ਪਾ ਦੇ ਅੰਬ। ਉਧਰੋਂ ਅਗਲਾ ਰੇਟ ਚ ਰਗੜ ਦਿੰਦਾ।
ਹਾਂ, ਫਿਰ ਸਾਡੇ ਕੰਮ ਵੱਡੇ ਹੁੰਦੇ ਆ ਨਾ ਜ਼ਿਮੀਂਦਾਰਾਂ ਦੇ।
ਰੇਟ ਚ, ਵਜਨ ਚ ਹੈ।
ਪਾ ਦੋ।
ਹਾਂ,
ਤੇ ਤੁਸੀਂ ਸੇਠ ਕਿਵੇਂ ਲੈਂਦੇ ਹੋ ਸੇਠ?
ਹਾਂ, ਰੇਟ ਪੁੱਛ ਕੇ ਰੇਟ
ਪਹਿਲਾਂ ਰੇਟ ਪੁੱਛਣਗੇ,
ਹੈ
ਕਣੀ ਵੀ ਨਿਗਾਹ ਮਾਰਨਾ, ਨਹੀਂ ਫਿਰ ਰੇਟ ਤਾਂ ਚਾਹੇ ਸਸਤਾ ਲਾ ਦੇ, ਉਧਰੋਂ ਵੇਟ ਚ ਰਗੜ ਦੂ ਅਗਲਾ।
ਜਾਂਚ ਪਰਖ ਕੇ, ਫਿਰ ਕੰਡਾ ਵੀ ਦੇਖਣਗੇ। ਸਾਡੇ ਜੱਟ ਤਾਂ ਦੂਰੋਂ ਕਹਿ ਜਾਂਦੇ ਆ ਪਾ ਦੋ।
ਪਾ ਦੇ ਦੋਸਤੋ।
ਗੱਡੀ 'ਚ, ਮੋਟਰਸਾਈਕਲ ਤਾਂ ਅਸੀਂ ਨਹੀਂ ਬਾਹਲਾ ਦੇਖਦੇ, ਖੁੱਲੇ ਖਰਚੇ ਹੁੰਦੇ ਫਿਰ ਜੱਟਾਂ ਦੇ।
ਹਾਂ।
ਕੀ ਕਰੀ ਜਾਂਦਾ ਸੀ ਕੰਜਰ ਦਾ?
ਮੈਨੂੰ ਦੇਖ ਦੇਖ ਹੀ ਹੱਸੀ ਜਾਂਦਾ।
ਬੱਚਿਆਂ ਵਾਸਤੇ ਲੈਂਦਾ ਸੀ ਇਹ।
ਹੂੰ। ਸਹੀ ਗੱਲ ਆ। ਇਹਨਾਂ ਨਾਲ ਹੀ ਰਲ ਗਿਆ ਇੰਨਾ ਕਾਲਾ।
ਹਨਾ, ਦੇਖਦਾ ਹੋਇਆ ਉਹਨਾਂ ਨੂੰ। ਕੀ ਕੀ ਲੈਣਾ ਚਾਹੁੰਦੇ ਹੋ? ਕੀ ਕੀ ਲੈਣਾ ਚਾਹੁੰਦੇ ਸੀ?
ਹਾਂ ਹਾਂ,
ਤੇ ਫਿਰ ਇਹ ਲੈਂਦੇ ਕਿਉਂ ਨਹੀਂ ਇਹ?
ਇਹ ਯਾਰ ਉਹ ਹੈ, ਇਹ ਨਾ ਵਹਿਮ ਜਿਹਾ ਪੈ ਗਿਆ ਇੱਕ ਵਾਰੀ, ਪਤਾ ਨਹੀਂ ਵਹਿਮ ਪੈ ਗਿਆ, ਪਤਾ ਨਹੀਂ ਭਾਈ ਕਿਵੇਂ। ਜਦੋਂ ਐ ਦਬਦਾ, ਮੈਂ ਇਹ ਦਬਦਾ ਨਹੀਂ ਸੀ ਵੀ ਛੇਤੀ, ਇਹਦੇ ਨਾਲ ਲਾਉਂਦਾ ਨਹੀਂ ਅੱਗ, ਜੇ ਤਾਂ ਡੱਬੀ ਨਾਲ ਲਾਉਂਗਾ ਤੇ ਜਾਂ ਮੰਨ ਲਾ ਉਹ ਦੂਜਾ ਸੈੱਲ ਵਾਲਾ ਲਿਆਉਂਗਾ।
ਤੇ ਕਿਉਂ, ਇਹਨੂੰ ਕੀ ਹੁੰਦਾ?
ਇਹ ਯਾਰ ਕਰੰਟ ਮਾਰਦਾ, ਜਦੋਂ ਦੱਬ ਕੇ ਲਾਉਣਾ ਮੈਂ ਇੱਕ ਦੋ ਵਾਰੀ ਕਰੰਟ ਮਾਰਿਆ ਇਹਨੇ ਮੇਰੇ।
ਕਰੰਟ ਕਿਦੋਂ ਕਿਹਨੂੰ ਮਾਰਿਆ ਕਰੰਟ?
ਨਹੀਂ ਮਾਰਿਆ ਮੇਰੇ ਕਰੰਟ, ਮਤਲਬ ਬਾਹਲਾ ਝਟਕਾ ਲੱਗਿਆ, ਬਾਹਲਾ ਝਟਕਾ ਲੱਗਿਆ।
ਨਹੀਂ ਮਾਰਦਾ ਹੈ।
ਮੈਡਮ ਨੇ ਵੀ ਕਹਿਤਾ ਸੀਗਾ, ਕਹਿੰਦੀ ਹੋ ਜਾਂਦੀ ਕਈ ਵਾਰੀ ਇਹ।
ਸੱਟ ਵੱਜੀ ਹੈ ਫਿਰ ਤੇਰੇ ਜੇ ਕਰੰਟ ਮਾਰਦਾ ਏ।
ਨਹੀਂ ਨਹੀਂ, ਫਿਰ ਮੇਰੇ ਸੱਟ ਵੱਜੀ, ਰਿਸ਼ਤੇਦਾਰ ਦੇ ਤਾਂ ਨਹੀਂ ਵੱਜੀ ਹੈਂ? ਉਹ ਵੀ ਉਹਨਾਂ ਨੇ ਮੈਨੂੰ ਆਖਿਆ, ਰਿਸ਼ਤੇਦਾਰ ਨੇ ਵੀ, ਕਹਿੰਦੇ ਮਾਰਿਆ ਇੱਕ ਦੋ ਵਾਰੀ ਕਰੰਟ।
ਨਹੀਂ ਇਹ ਸੱਟ। ਹਾਂ, ਦੱਸੋ ਬਈ ਕਿਹਨੂੰ ਕਿਹਨੂੰ ਮਾਰਿਆ ਕਰੰਟ ਫਿਰ? ਲੈਤੇ ਆ ਯਾਰ, ਇਹ ਕੀ ਗੱਲ ਕਰਦਾ ਤੂੰ?
ਇਹਦੇ ਹੱਥ ਵੀ ਨਹੀਂ ਲਾਉਣਾ।
ਉਹ ਲੈਤੇ ਆ ਸੇਵਕਾ, ਇਹਨੂੰ ਕਹਿਣਾ ਯਾਰ ਵੀ ਲੈਤੇ ਆ ਯਾਰ।
ਓ ਯਾਰ ਨਹੀਂ, ਮੈਂ ਕਿਹਾ ਨਹੀਂ ਯਾਰ, ਇਹ ਗੱਡੀ 'ਚ ਨਹੀਂ ਧਰਨੇ।
ਕਿਉਂ, ਕਦੋਂ ਨਹੀਂ ਧਰਨੇ?
ਨਹੀਂ, ਮੈਂ ਕਿਹਾ ਓ ਯਾਰ ਨਾ, ਫਿਰ ਕਿਉਂ ਹੱਥ ਲਾਈ ਜਾਂਦੇ ਹੋ ਯਾਰ?
ਲੈ
ਧਰ
ਕਿਉਂ?
ਹੋਰ ਕੋਈ ਹੋਰ ਚੱਜ ਦੀ ਚੀਜ਼ ਲਾਓ ਕੋਈ।
ਇਹ ਆਪਾਂ ਨਹੀਂ ਬਈ, ਇਹ ਸਾਰੇ ਲੈਤੇ ਆ ਮੈਂ ਯਾਰ, ਫਿਰ ਮੈਂ ਤਾਂ ਲੈਤੇ ਆ ਕੱਢ ਕੇ ਬਈ ਯਾਰ।
ਨਾ ਨਾ, ਇਹ ਨਹੀਂ ਲੈਣੀ, ਚਲੋ। ਨਹੀਂ, ਇਹ ਆਪਦੇ ਉੱਥੋਂ ਨਹੀਂ, ਪੜਾਈਆਂ ਵਾਲੀ ਜਗ੍ਹਾ ਤੇ ਤਾਂ ਚੱਲਦੇ ਨਹੀਂ ਸੱਚ।
ਚੱਲਦੇ ਪੜਾਈ ਵਾਲੀ ਚੱਲਦੇ, ਮੀਟ ਸਭ ਕੁਝ ਚੱਲਦਾ, ਚਿਕਨ ਵਗੈਰਾ ਸਭ ਕੁਝ।
ਨਾ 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 ਨਾ, ਨਾ ਨਾ ਨਾ, ਪੜਾਈ ਵਾਲੀ ਜਗ੍ਹਾ ਤੇ ਕਿਤੇ ਨਹੀਂ।
ਓਏ ਨਹੀਂ, ਮੈਂ ਲੈ ਕੇ ਜਾਣ ਦੇ, ਮਸਾਂ ਦਾ ਕਢਾ ਕੇ ਲਿਆਇਆ ਮੈਂ ਯਾਰ ਇਹ।
ਇਹ ਇੱਕ ਗੱਲ ਦੀ ਡਿਸਕਸ ਕਰਨੀ ਚਾਹੁੰਦਾ ਹੈ। ਇਹ ਕਹਿੰਦਾ ਵੀ ਮੰਨ ਲਾ ਆਪਾਂ ਲੋਕਾਂ ਦੇ ਵਿਚਾਰ ਲੈਣੇ ਆ, ਵੀ ਇੱਕ ਗੱਲ ਇਹਦੀ ਉਲਝੀ ਪਈ ਹੈਗੀ।
ਹਾਂ ਹਾਂ,
ਤੇ ਇਹ ਕਹਿੰਦਾ ਵੀ ਮੰਨ ਲਾ ਹੁਣ 50,000 ਰੁਪਿਆ ਕਹਿੰਦਾ ਮੈਂ ਮੇਰੇ ਕ੍ਰੈਡਿਟ ਕਾਰਡ ਚੋਂ ਕੱਢ ਕੇ ਕਿਸੇ ਬੰਦੇ ਨੂੰ ਦੇਤਾ।
ਵੀ ਮਤਲਬ ਇਹਦੇ ਕੋਲ ਕ੍ਰੈਡਿਟ ਕਾਰਡ ਸੀ 50,000 ਰੁਪਏ ਦਾ।
ਹਾਂ, ਜਾਂ ਉਹਦੇ ਵਿੱਚੋਂ ਕੱਢ ਕੇ ਦੇਤਾ ਕਿਸੇ ਨੂੰ, ਵਰਤ ਲਿਆ ਅਗਲੇ ਨੇ 50,000।
ਠੀਕ ਹੈ, ਇਹਨੇ 50,000 ਰੁਪਿਆ ਵੀ ਮੰਨ ਲਓ ਕੋਈ, ਹਾਂ, ਕਿਸੇ ਵਰਤ ਲਿਆ ਕਿਸੇ ਨੇ 50,000,
ਇਹ ਉਹ ਬੰਦਾ ਮੁੱਕਰ ਗਿਆ 50,000 ਇਹਦਾ।
ਮੁੱਕਰ ਗਿਆ ਵੀ ਮੈਂ ਭਰਦਾ ਨਹੀਂ ਕ੍ਰੈਡਿਟ ਕਾਰਡ।
ਹਾਂ ਠੀਕ ਹੈ, ਇਹਨੇ ਆਪਦੇ ਕੋਲੋਂ ਮੰਨ ਲਾ 50,000 ਰੁਪਏ ਉਹਦੇ ਵਿੱਚ ਭਰਤਾ, ਇਹਨੂੰ ਕਿੰਨੇ ਦਾ ਲਾਸ ਪੈ ਗਿਆ?
ਹਾਂ, ਭਰਤਾ।
ਇਹ ਐਂ ਕਹਿੰਦਾ, ਕਹਿੰਦਾ ਮੈਨੂੰ ਲੱਖ ਰੁਪਏ ਦਾ ਲਾਸ ਪੈ ਗਿਆ, ਵੀ 50 ਤਾਂ ਉਹ ਬੰਦਾ ਲੈ ਗਿਆ, 50 ਮੈਨੂੰ ਕੋਲੋਂ ਭਰਨੇ ਪੈ ਗਏ ਹੈ।
ਠੀਕ ਹੈ, ਹਾਂ, ਕੋਲੋਂ ਭਰਨੇ ਪੈ ਗਏ। ਹਾਂ,
ਤੇ ਮੈਂ ਕਹਿੰਦਾ ਵੀ ਇਹਨੂੰ 50,000 ਦਾ ਲਾਸ ਪਿਆ ਹੈਗਾ ਕੱਲਾ।
ਤੇਰੇ ਤੂੰ ਕੀ ਮੰਨਦਾ ਸੇਵਕਾ, ਵੀ ਤੂੰ ਲੱਖ ਰੁਪਏ ਦਾ ਮੰਨਦਾ?
ਮੈਨੂੰ ਤਾਂ ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਤੁਸੀਂ ਦੱਸੋ ਹੁਣ।
ਮੈਂ ਵੀ ਲੱਖ ਰੁਪਏ ਮੰਨਦਾ।
ਨਾ ਯਾਰ, ਮੈਂ ਤਾਂ 50,000 ਮੰਨਦਾ, ਕਿਉਂਕਿ ਇਹਦਾ ਕ੍ਰੈਡਿਟ ਕਾਰਡ ਦੇ ਵਿੱਚ ਸੀਗੇ ਮੰਨ ਲਾ ਹਨਾ, ਇਹਨੇ ਕੱਢ ਕੇ ਦੇਤੇ, 50,000 ਹੀ ਭਰਿਆ ਫਿਰ ਇਹਨੇ ਤਾਂ।
ਫਿਰ ਕ੍ਰੈਡਿਟ ਕਾਰਡ ਉਹ ਯਾਰ ਹੁਣ ਜੇ ਕੋਈ ਵੀ ਬੈਂਕ ਕ੍ਰੈਡਿਟ ਕਾਰਡ ਦਿੰਦੀ ਹੈ, 50,000 ਰੁਪਏ ਦਾ ਕ੍ਰੈਡਿਟ ਕਾਰਡ ਦੇ ਤਾ ਇਹਨੂੰ।
ਯਾਰ ਸੁਣ ਤਾਂ ਲੈ, ਇਹਨੇ 50,000 ਰੁਪਏ ਆਪਦੇ ਕੋਲੋਂ ਭਰਤਾ ਕਾਰਡ ਦੇ ਵਿੱਚ, ਕਾਰਡ ਚੋਂ ਨਿਕਲ ਗਏ ਸੀ ਮੰਨ ਲੈ ਇਹਦੇ ਪੈਸੇ, ਠੀਕ ਹੈ, ਨਿਕਲ ਗਏ।
ਹਾਂ, ਹਾਂ
ਇਹਨੇ ਕੋਲੋਂ ਭਰਿਆ 50,000 ਰੁਪਏ ਆਪਦੇ, ਭਰ ਕੇ ਪੂਰੇ ਪੈਸੇ ਹੋ ਗਏ ਬਸ ਕਾਰਡ ਦੇ ਵਿੱਚ।
ਹਾਂ, ਪੂਰੇ।
ਇਹਨੂੰ ਤਾਂ 50,000 ਡੁੱਬ ਗਿਆ ਜਿਹੜਾ ਕੋਲੋਂ ਭਰਿਆ ਇਹਨੇ ਕਾਰਡ ਦੇ ਵਿੱਚ।
ਹਾਂ,
ਫਿਰ ਉਹੀ ਭਰਿਆ ਕਾਰਡ ਦੇ ਵਿੱਚ, ਉਹਦਾ 50,000 ਰੁਪਏ ਹੀ ਹੈ ਕਾਰਡ ਦੇ ਵਿੱਚ ਜਿਹੜਾ ਇਹਨੇ ਭਰਿਆ।
ਤੇ ਉਹ 50 ਵੀ ਇਹਦੇ ਕੋਲ ਹੀ ਸੀ ਫਿਰ।
ਫਿਰ ਕੋਲੇ ਸੀ, ਫਿਰ ਉਹਦੇ ਵਿੱਚ ਹੀ ਪਿਆ ਉਹ, ਫਿਰ 50,000 ਲਾਸ ਪੈ ਗਿਆ ਬਸ ਉਹਨੂੰ ਕਾਰਡ ਵਾਲਾ।
ਫਿਰ ਉਹ ਬੈਂਕ ਦਾ ਫਿਰ ਉਹ ਬੈਂਕ ਦਾ ਡੁੱਬ ਗਿਆ ਫਿਰ, ਇਹਦਾ ਮਤਲਬ ਹੈ।
ਨਹੀਂ ਨਹੀਂ ਨਹੀਂ, ਕੱਲੇ ਕਾਰਡ ਦਾ ਲਾਸ ਪੈ ਗਿਆ ਇਹਨੂੰ 50,000 ਰੁਪਏ ਜਿਹੜਾ ਇਹਨੇ ਘਰ ਕੋਲੋਂ ਭਰਤਾ ਉਹਦੇ।
ਯਾਰ ਨਹੀਂ, ਤੂੰ ਮੇਰੀ ਗੱਲ ਸੁਣ, ਇਹਦੇ ਕੋਲ ਦੋ 50-50 ਹਜ਼ਾਰ ਦੇ ਗੁੱਟੀਆਂ ਲਾ ਲਾ, ਲੱਖ ਰੁਪਈਆ ਹੋ ਗਿਆ।
ਇੱਕ 50,000 ਕੋਈ ਲੈ ਗਿਆ, ਉਹ ਮੁੜ ਕੇ ਦਿੰਦਾ ਨਹੀਂ। ਉਹ ਗੁੱਟੀ ਨੂੰ ਪੂਰਾ ਕਰਨ ਵਾਸਤੇ 50,000 ਦੀ ਜੇ ਉਹਨੂੰ ਦੂਜੀ 50,000 ਦੀ ਗੁੱਟੀ ਧਰਨੀ ਪੈ ਗਈ, ਫਿਰ ਕਿੰਨਾ ਹੋ ਗਿਆ?
ਧਰਤੀ ਮੰਨ ਲਾ, ਚੱਲ ਕੋਈ ਇੱਧਰੋਂ ਚੱਕ ਕੇ ਇੱਥੇ ਧਰਤੀ ਮੰਨ ਲਾ ਫਿਰ।
ਹਾਂ।
50 ਦੀ ਲਾਸ ਪਿਆ ਇਹਨੂੰ ਤਾਂ।
ਕਿ ਲੱਖ ਦਾ ਪਿਆ ਇਹਨੂੰ।
ਯਾਰ ਫੇਰ ਉਹੀ ਗੱਲ, ਉੱਥੋਂ ਚੱਕ ਕੇ ਇੱਥੇ ਧਰਨ ਦੇ ਕੀ।
ਚੱਲ ਆਪਾਂ ਨਾ, ਚਲੋ ਆਪਾਂ ਪੁੱਛਦੇ ਹਾਂ ਲੋਕਾਂ ਨੂੰ ਵੀ ਆਪਾਂ ਸਾਰੇ ਆਪਾਂ ਵੀਰ ਭਾਂਗਾਂ ਨੂੰ, ਲੋਕਾਂ ਨੂੰ ਪੁੱਛਦੇ ਹਾਂ ਵੀ ਇਹਦੇ ਕੀ ਵਿਚਾਰ ਆ, ਵੀ ਕੀ ਚੀਜ਼ ਆ, ਮਤਲਬ ਕੀ ਇਹਦਾ ਬੇਸ ਆ, ਵੀ 50 ਕਿ 1000 ਆ ਲਾਸ, ਠੀਕ ਹੈ? ਇਹ ਆਪਾਂ ਚੀਜ਼ ਪੁੱਛਦੇ ਹਾਂ।
ਨਹੀਂ ਵੀ 1000 ਨਹੀਂ, 50,000 ਹੈ ਕਿ ਲੱਖ ਰੁਪਏ?
50,000 ਆ ਕਿ ਲੱਖ, ਇਹ ਆਪਾਂ ਲੋਕਾਂ ਨੂੰ ਪੁੱਛਦੇ ਹਾਂ ਕਮੈਂਟਾਂ 'ਚ ਵੀ ਭਾਈ ਦੱਸੋ ਲੱਖ ਦਾ ਲਾਸ ਹੋਇਆ ਕਿ 50,000 ਦਾ?
ਕਈ ਲੋਕ ਤਾਂ ਮੰਨ ਲਾ ਲੱਖ ਦਾ ਕਹਿਣਗੇ ਬਾਈ, ਕਈ 50,000 ਦਾ ਕਹਿਣਗੇ, ਗੱਲ ਫੇਰ ਵੀ ਉੱਥੇ ਰਹਿ ਜੂ।
ਚਲੋ ਆਪਾਂ ਪੁੱਛਦੇ ਹਾਂ, ਕੋਈ ਗੱਲ ਨੀ।
ਸਾਡਾ ਅੱਜ ਰਾਜਵੀਰ ਰਾਜੂ ਬਾਈ ਬੂਝੇ ਲੈ ਕੇ ਆਇਆ, ਬੂਝੇ ਲਾਉਣ ਜਾਂਦੇ ਆ ਅਸੀਂ ਖੇਤ। ਦੱਸੀਂ ਵੈਰਾਈਟੀ ਕੀ ਕੀ ਹੈ ਬਾਈ ਬੂਝਿਆਂ ਦੀ?
ਇੱਕ ਤਾਂ ਬਾਈ ਆਪਣੇ ਕੋਲ ਡਾਈ ਸੰਤਰਾ ਜੀ, ਇੱਕ ਆਪਣੇ ਕੋਲੇ ਜੀ ਜਾਮਣ, ਵੱਡੀ ਜਾਮਣ ਬਿਨਾਂ ਹੜਕ ਵਾਲੀ, ਤੇ ਜੀ ਇੱਕ ਆਪਣੇ ਕੋਲੇ ਆ ਅਮਰੂਦਾਂ ਦਾ ਬੂਟਾ।
ਪਿੰਕ।
ਪਿੰਕ।
ਇੱਕ ਹਾਂ।
ਛੋਟਾ ਅਮਰੂਦ ਆ ਜੀ। ਮੰਨ ਲਓ ਬਿਨਾਂ ਚੀਰੇ ਖਾਣਾ ਪੈਂਦਾ, ਇਹ ਛੋਟਾ ਹੈਗਾ ਪਿੰਕ। ਬਹੁਤ
ਇੱਕ ਆਲੂ ਬੁਖਾਰਾ ਜੀ।
ਇੱਕ ਆਲੂ ਬੁਖਾਰਾ, ਬਹੁਤ ਪੋਸ਼ਕ ਤੱਤ ਹੁੰਦੇ ਆ ਜੀ ਇਹ 'ਚ, ਪਿੰਕ 'ਚ ਤੇ ਆਲੂ ਬੁਖਾਰੇ 'ਚ। ਹਰ ਇੱਕ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਾਂ ਮੌਸਮ ਦੇ ਵਿੱਚ ਲਾਈਏ ਥੋੜ੍ਹਾ ਥੋੜ੍ਹਾ, ਦੋ ਦੋ ਚਾਰ ਚਾਰ ਬੂਟੇ ਜਿੰਨਾ ਵੀ ਹੋ ਸਕਦਾ, ਨਾਲੇ ਆਪਣੇ ਸਿਹਤ ਲਈ ਵਧੀਆ, ਆਪਣੇ ਬੱਚੇ ਖਾਣਗੇ ਫਲ ਫਰੂਟ, ਤੇ ਜੀ ਨਾਲੇ ਐਨਵਾਇਰਮੈਂਟ ਲਈ ਵਧੀਆ, ਆਪਣੇ ਲਈ ਦੋ ਕੰਮ ਹੁੰਦੇ ਆ ਜੀ।
ਸਾਰੇ ਸੱਜਣ ਮਿੱਤਰਾਂ ਨੂੰ ਬੇਨਤੀ ਹੈ ਵੀ ਲਾਓ ਪੌਦੇ, ਹੁਣ ਮੌਸਮ ਹੈਗਾ ਪੌਦਿਆਂ ਵਾਲਾ।
ਬਹੁਤ ਵਧੀਆ
ਫਲਦਾਰ ਬੂਝੇ ਲਾਓ ਆਪਦੇ ਖੇਤ 'ਚ, ਨਾਲੇ ਫਲ ਖਾਇਆ ਕਰੋ।
ਹਾਂਜੀ ਹਾਂ, ਵਧੀਆ ਨਰਸਰੀ ਤੋਂ ਲੈ ਕੇ ਜੀ, ਕੋਈ ਨੇੜੇ ਨਰਸਰੀ ਪੈਂਦੀ ਹੋ, ਕੋਈ ਜ਼ਰੂਰੀ ਵੀ ਨਹੀਂ ਕੋਈ ਵੱਡਾ ਛੋਟਾ, ਕਿਹੋ ਜਿਹਾ ਮਰਜ਼ੀ ਲਾ ਲਓ, ਕੋਈ ਵੀ ਦਰਖਤ ਲਾ ਲਓ, ਕੋਈ ਬੋਹੜ ਲਾ ਲਓ, ਹੋਰ ਲਾ ਲਓ ਕੁਛ, ਜੇ ਨਹੀਂ ਲਾਉਣਾ ਛਾਂ ਵਾਸਤੇ ਘਰੇ। ਆਮ ਛੋਟੇ ਘਰ 'ਚ ਵੀ ਇੱਕ ਦੋ ਦਰਖਤ ਹੋਣੇ ਜ਼ਰੂਰੀ ਹੈ ਜੀ ਸਭ ਦੇ। ਦੇਖੋ ਜੀ ਆਪਣਾ ਗੁਰਪਿਆਰ ਸਿੰਘ ਨੰਬਰਦਾਰ ਪਸੀਨੋ ਪਸੀਨੀ ਹੋਇਆ ਪਿਆ ਜੀ ਵਿਚਾਰਾ, ਬਹੁਤ ਮਿਹਨਤ ਕਰਦਾ ਮੁੰਡਾ। ਤੜਕੇ 4 ਵਜੇ ਉੱਠਦਾ ਜੀ, ਬਹੁਤ ਮਿਹਨਤੀ ਮੁੰਡਾ।
ਆਲੂ ਬੁਖਾਰਾ ਲਾਤਾ ਜੀ।
ਆਹ ਆਲੂ ਬੁਖਾਰਾ ਲਾਤਾ ਜੀ। ਆਹ ਦੱਸਿਓ ਜੀ ਮਾੜੇ ਕਿਹੜੇ ਕਿਹੜੇ ਬੂਟੇ ਲਾਏ ਆ, ਹੱਥ ਲਾ ਕੇ ਦੱਸੋ।
ਆਹ ਤਾਂ ਵੀਰੇ ਆਲੂ ਬੁਖਾਰਾ ਲਾਇਆ ਗਾ, ਉਧਰ ਆਪਣੇ ਉਹ ਪਿੰਕ ਅਮਰੂਦ ਹੈ।
ਹਾਂਜੀ।
ਉਹ ਡੇਜੀ ਸੰਤਰਾ ਹੈਗਾ, ਗਾਹਾਂ ਚੀਕੂ ਹੈ, ਕਿੰਨੂ ਹੈ।
ਠੀਕ ਹੈ ਜੀ।
ਫਲਦਾਰ ਬੂਝੇ ਲਾਏ ਆ ਗਾਹਾਂ ਤੁਸੀਂ।
ਇਹ ਆਪਾਂ ਬਾਈ ਹੋਰ ਵੀ ਗਾਹਾਂ ਵਧਾਉਣੇ ਆ, ਮਿਕਸ ਬਾਗ ਲਾਉਣਾ ਜੀ?
ਹਾਂਜੀ। ਪੰਜ ਚਾਰ ਬੂਝੇ ਲਾਇਆ ਕਰਾਂਗੇ ਜੀ।
ਵਧੀਆ ਗੱਲ ਆ ਜੀ, ਵਧੀਆ।
ਕਾਮਯਾਬ ਹੋ ਜਾਇਆ ਕਰਨਗੇ, ਹੋਰ ਵਧਾ।
ਇਹ ਕਿੰਨੂ ਆ ਜੀ, ਇਹ ਜੀ ਆਪਣਾ ਚੀਕੂ ਆ ਜੀ। ਇਹ ਚੀਕੂ ਲਾਤਾ ਜੀ।
ਇਹ ਬਿਨਾਂ ਗਠੋਲੀ ਵਾਲੀ ਜਾਮਣ ਆ ਜੀ, ਬਹੁਤ ਮੋਟਾ ਪੱਤਾ ਜੀ ਇਹਦਾ, ਬੋਹੜ ਵਰਗਾ ਮੋਟਾ ਪੱਤਾ ਹੈਗਾ। ਆਹ ਦੇਖੋ ਜੀ, ਬਹੁਤ ਹੀ ਸ਼ਾਨਦਾਰ ਜਾਮਣ ਆ ਜੀ। ਇਹ ਦਰਖਤ ਬਹੁਤ ਵਧੀਆ ਹੁੰਦੇ, ਨਾਲ ਦਾ ਫਲ ਦਿੰਦਾ, ਨਾਲ ਦੀ ਛਾਂ ਬਹੁਤ ਵਧੀਆ ਹੁੰਦੀ ਹੈ ਜੀ ਜਾਮਣ ਦੀ। ਆਹ ਡੈਜੀ ਸੰਤਰਾ ਜੀ, ਇਹਦੇ ਆਹ ਫਰੂਟ ਵੀ ਆਇਆ ਪਿਆ ਜੀ ਹੁਣ ਤਾਂ, ਫਰੂਟ ਵੀ ਆਇਆ ਪਿਆ ਜੀ ਹੁਣ ਤਾਂ।
ਬਾਕੀ ਹੁਣ ਸਮਾਂ ਹੈ ਜੀ ਫਲ ਲਾਉਣ ਦਾ, ਫਲਾਂ ਦੇ ਬੂਝੇ ਲਾਉਣ ਦਾ ਹੁਣ ਸਮਾਂ ਜੀ। ਸਾਰੇ ਲਾਓ ਦੋ ਦੋ ਚਾਰ ਚਾਰ, ਜਿੰਨਾ ਜਿੰਨਾ ਹੋ ਸਕਦਾ ਹੈਗਾ।
ਠੀਕ ਹੈ ਜੀ। ਇਹ ਤੁਸੀਂ ਕਿਹੜੀ ਨਰਸਰੀ ਚ ਲਿਆਂਦੇ ਜੀ?
ਇਹ ਰੱਲੇ ਨਰਸਰੀ।
ਜੀ ਬਾਈ ਸਾਰਿਆਂ ਨੂੰ ਆਪਾਂ ਕਰਤੀ ਸ਼ੁਰੂਆਤ ਜੀ ਫਲਦਾਰ ਬੂਟਿਆਂ ਦੀ। ਕੀ ਜਾਂਦਾ ਜੀ ਗੁਰਪਿਆਰ ਸਿੰਘ ਨੰਬਰਦਾਰ ਬੂਟੇ ਲਾ ਰਿਹਾ ਜੀ। ਕਿਰਾਂ ਤਾਂ ਜੀ ਸ਼ੁਰੂਆਤ ਕੀਤੀ ਹੈ, ਪੰਜ ਸੱਤ ਹੀ ਬੂਟੇ ਲਾਏ ਜੀ ਅਸੀਂ, ਲਾ ਤੇ ਪੰਜ ਚਾਰ ਤਾਂ ਜੀ। ਆਹ ਲਾਤਾ ਜੀ ਡੈਜੀ ਸੰਤਰਾ। ਪਹਿਲਾਂ ਦਾ ਲੱਗਿਆ ਹੋਇਆ ਜੀ ਇਹ ਕਿੰਨੂ ਆ ਜੀ। ਤੇ ਜੀ ਆਹ ਚੀਕੂਆਂ ਦਾ ਜੀ, ਇਹ ਚੀਕੂਆਂ ਦਾ ਬੂਟਾ ਜੀ। ਆਹ ਨੰਬਰਦਾਰ ਦਾ ਝੋਨਾ ਜੀ। ਆਹ ਆਲੂ ਬੁਖਾਰਾ ਜੀ, ਇਹ ਆਲੂ ਬੁਖਾਰਾ ਆਪਾਂ ਲਾਉਣਾ ਇਹ ਵੀ। ਬਹੁਤ ਹੀ ਵਧੀਆ ਕੁਆਲਿਟੀ ਦੇ ਬੂਟੇ ਆ ਜੀ। ਲਾਤਾ ਜੀ। ਧੰਨਵਾਦ ਜੀ ਸਾਰਿਆਂ ਦਾ।